ਬੜੀਆਂ ਮੁਸ਼ਕਲਾਂ ਆਈਆਂ ਪਰ ਹੌਂਸਲਾ ਨਹੀਂ ਛੱਡਿਆ। ਲੋਕਾਂ ਦੇ ਦਰਦ ਸੁਣ ਕੇ ਸਾਨੂੰ ਪਤਾ ਲੱਗਿਆ। ਬੜੀਆਂ ਮੁਸ਼ਕਲਾਂ ਆਈਆਂ ਪਰ ਹੌਂਸਲਾ ਨਹੀਂ ਛੱਡਿਆ। ਲੋਕਾਂ ਦੇ ਦਰਦ ਸੁਣ ਕੇ ਸਾਨੂੰ ਪਤਾ ਲੱਗਿਆ। ਦੂਰੋਂ ਤਾਂ ਗੱਲਾਂ ਹੀ ਹੋਵਣ, ਜਾ ਕੇ ਕੋਲ ਪਤਾ ਲੱਗੇ। ਕਈਆਂ ਦੇ ਘਰ ਢਹਿ ਗਏ, ਕਈਆਂ ਦੇ ਰੁੜ੍ਹ ਗਏ ਮੱਝਾਂ ਕੱਟੇ। ਕਈਆਂ ਦੇ ਘਰ ਢਹਿ ਗਏ, ਕਈਆਂ ਦੇ ਰੁੜ੍ਹ ਗਏ ਮੱਝਾਂ ਕੱਟੇ।